ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI। ਕੱਲ ਕੁਰਾਲੀ ਦੇ ਵਿੱਚ ਪੰਜਾਬ ਰੋਡਵੇਜ਼ ਦੇ ਡਰਾਈਵਰ ਦਾ ਕਤਲ ਹੋਇਆ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਮਾਮਲਾ ਦਰਜ ਕਰ ਲਿੱਤਾ ਗਿਆ ਸੀ। ਤੁਹਾਨੂੰ ਬੱਸ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜੋ ਕਿ ਪੰਜਾਬ ਰੋਡਵੇਜ਼ ਦੀ ਇਹ ਬੱਸ ਸੀ ਅਤੇ ਜਿਸ ਦੇ ਡਰਾਈਵਰ ਦਾ ਕਤਲ ਹੋਇਆ ਸੀ ਅਤੇ ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਸੀ ਅਤੇ ਹੁਣ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਵੀ ਮੰਗਿਆ ਗਿਆ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਕਿਉਂਕਿ ਕੱਲ ਜੋ ਵੀ ਹੋਇਆ ਉਸ ਦੇ ਨਾਲ ਕੁਰਾਲੀ ਸ਼ਹਿਰ ਦੇ ਲੋਕ ਕਾਫੀ ਸਦਮੇ ਵਿੱਚ ਹਨ, ਕਿਉਂਕਿ ਕੋਈ ਐਡੀ ਤਲਖੀ ਨਹੀਂ ਸੀ ਜਿਸ ਕਰਕੇ ਗੱਲ ਜਿਹੜੀ ਕਤਲ ਤੱਕ ਪੁੱਜ ਸਕੇ ਅਤੇ ਇੱਕ ਵਿਅਕਤੀ ਦਾ ਕਤਲ ਹੋਇਆ ਤੇ ਪਰਿਵਾਰ ਕਈ ਉਜੜੇ ਨੇ, ਕਿਉਂਕਿ ਜਿਸ ਦਾ ਕਤਲ ਹੋਇਆ ਉਸ ਦਾ ਪਰਿਵਾਰ ਤਾਂ ਉਜੜੇ ਹੀ ਉਜੜਿਆ ਅਤੇ ਜਿਸ ਦੇ ਕਤਲ ਹੋ ਚੁੱਕਿਆ ਹੈ, ਚਾਹੇ ਉਹ ਘੱਟ ਸੱਟ ਮਾਰਨਾ ਚਾਹੁੰਦਾ ਸੀ, ਚਾਹੇ ਉਹ ਸਿਰਫ ਲੜਾਈ ਝਗੜਾ ਸੀ, ਪਰ ਉਸ ਦਾ ਵੀ ਨਾਲ ਪਰਿਵਾਰ ਉਜੜ ਚੁੱਕਿਆ ਹੈ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਲਗਾਤਾਰ ਲੋਕਾਂ ਦੇ ਵਿੱਚ ਬਿਲਕੁਲ ਵੀ ਸਹਿਣ ਸ਼ਕਤੀ ਨਹੀਂ ਰਹੀ ਅਤੇ ਛੋਟੀ ਛੋਟੀ ਗੱਲਾਂ ਨੂੰ ਲੈ ਕੇ ਮਾਰਕੁੱਟ ਤੱਕ ਲੋਕ ਉਤਰ ਆਉਂਦੇ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਲੋਕਾਂ ਨੂੰ ਇੰਜ ਹੀ ਲੜਾਈ ਲੜਨੀ ਚਾਹੀਦੀ ਹੈ ਜਾਂ ਫਿਰ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ।